ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੱਲੋਂ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਤੇ ਨਾਲ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਥੂ ਨੰਗਦੀ ਪਵਿੱਤਰ ਧਰਤੀ 'ਤੇ ਇੱਕ ਵੱਡੀ ਦਾ ਮਹਾ ਸੰਗਰਾਮ ਹੋਣ ਜਾ ਰਿਹਾ ਜਿਸ ਵਿੱਚ ਪੰਜਾਬ ਵਿੱਚ ਉੱਚ ਕੋਟੀ ਦੇ ਖਿਡਾਰੀ ਜਿਹੜੇ ਆ ਉਹ ਇਸ ਵਾਰ ਪਹੁੰਚ ਰਹੇ ਆ ਲਗਭਗ 5 ਦੇ ਕਰੀਬ ਮੈਚ ਹੋਣਗੇ ਤੇ ਮੈਚ ਇੱਕ ਤੋਂ ਇੱਕ ਵੱਧ ਕੇ ਇੱਕ ਤੋਂ ਇੱਕ ਚੜ੍ਹ ਕੇ ਆਊਗਾ ਤੇ ਪੰਜਾਬ ਦੇ ਟੌਪ ਦੀ ਕਰੀਮ ਜਿਹੜੀ ਆ ਉਹ 26-10-2025 ਨੂੰ ਫੇਰ ਨੋਟ ਕਰ ਲੋ 26 ਅਕਤੂਬਰ 2025 ਨੂੰ ਕਬੱਡੀ ਦਾ ਮਹਾ ਸੰਗਰਾਮ ਕੱਥੂ ਨੰਗਲ ਦੀ ਧਰਤੀ ਤੇ ਹੋ ਰਿਹਾ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹਮ ਮਹਾ ਅਗੇ ਪਹੁੰਚਿਓ ਕਿਉਂਕਿ ਤੁਹਾਡੇ ਘਰ ਦਾ ਕਬੱਡੀ ਕਾਪਾ ਇਸ ਲਈ ਆਪ ਵੀ ਆਇਓ ਤੇ ਦੋ ਚਾਰ ਸੱਜਣ ਬੇਲੀ ਹੋਰ ਵੀ ਨਾਲ ਲੈ ਕੇ ਆਓ ਤੇ ਨਾਲ ਦੀ ਨਾਲ ਇੱਕ ਹੋਰ ਬੇਨਤੀ ਹੈ ਕਿ ਬਾਬਾ ਬੁੱਢਾ ਸਾਹਿਬ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਕਬੱਡੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਆਓ ਫਿਰ ਪੇਗਨਾਟਾਂ ਲਖੜਕਦੀਆਂ ਵਹਨੇ ਆ ਕਥੂ ਨੰਗਲ ਦੀ ਧਰਤੀ ਤੇ 2610 2025 ਨੂੰ